ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਜੇ ਰਾਠੌਰ, ਤੁਸੀਂ ਵੇਖ ਰਹੇ ਹੋ Daily Post Punjabi. ਇੱਕ ਬਹੁਤ ਹੀ ਦਰਦਨਾਕ ਘਟਨਾ ਵਾਪਰੀ ਆ ਕੁਰਾਲੀ ਦੇ ਵਿੱਚ, ਜਿਸ ਦੀਆਂ ਤਸਵੀਰਾਂ ਅਸੀਂ ਆਪ ਨਾਲ ਸਾਂਝੀਆਂ ਕਰਾਂਗੇ। ਤਸਵੀਰਾਂ ਅਸੀਂ ਦਿਖਾ ਦਿੰਦੇ ਹਾਂ ਆਪ ਨੂੰ ਕਿ ਇੱਕ ਰਾਤ ਜਿਹੜਾ ਤੜਕਸਾਰ ਕਹਿ ਸਕਦੇ ਹਾਂ ਕਿ ਅਸੀਂ 3 ਵਜੇ ਦੇ ਕਰੀਬ ਇੱਕ ਐਕਸੀਡੈਂਟ ਜਿਹੜਾ ਉਹ ਹੋਇਆ ਹੈ ਤੇ ਇਸ ਐਕਸੀਡੈਂਟ ਦੇ ਵਿੱਚ ਜਿਹੜੀਆਂ ਤਸਵੀਰਾਂ ਉਹ ਬਿਆਨ ਕਰ ਰਹੀਆਂ ਨੇ, ਖੁਦ ਬ ਖੁਦ ਬਿਆਨ ਕਰ ਰਹੀਆਂ ਨੇ ਕਿ ਇਹ ਹਾਦਸਾ ਕਿੰਨਾ ਭਿਆਨਕ ਹੋਇਆ ਹੋਵੇਗਾ। ਤੇ ਜੋ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਆ ਜਿਹੜਾ ਸਾਹਮਣੇ ਇੱਕ ਟਿੱਪਰ ਖੜਾ ਨਜ਼ਰ ਆ ਰਿਹਾ ਆਪ ਨੂੰ, ਇਸ ਦੀਆਂ ਅਸੀਂ ਅਗਰ ਆਪ ਨੂੰ ਤਸਵੀਰਾਂ ਦਿਖਾਈਏ ਤਾਂ ਇਸ ਦਾ ਜਿਹੜਾ ਚਾਲਕ ਸੀਗਾ, ਇਸ ਦਾ ਜਿਹੜਾ ਡਰਾਈਵਰ ਸੀਗਾ, ਉਹ ਉਸ ਦੀ ਜਿਹੜੀ ਆ ਮੌਕੇ ਤੇ ਹੀ ਮੌਤ ਹੋ ਗਈ ਹੈ। ਉਹ ਜਿਹੜਾ ਡਰਾਈਵਰ ਸੀਗਾ, ਉਹ ਉਸ ਨੂੰ ਕੈਬਨ ਦੇ ਵਿੱਚੋਂ ਬਾਹਰ ਕੱਢਿਆ ਗਿਆ। ਉਹ ਤਸਵੀਰਾਂ ਵੀ ਅਸੀਂ ਆਪ ਨਾਲ ਸਾਂਝੀਆਂ ਕਰਾਂਗੇ। ਫਿਲਹਾਲ ਅਸੀਂ ਆਪ ਨੂੰ ਦਿਖਾ ਦਿੰਦੇ ਹਾਂ ਕਿ ਇਹ ਜਿਹੜਾ ਰੇਤੇ ਵਾਲਾ ਟਿੱਪਰ ਹੈ ਖੜਾ ਨਜ਼ਰ ਆ ਰਿਹਾ ਤੁਹਾਨੂੰ, ਔਰ ਇਸ ਦਾ ਜਿਹੜਾ ਐਕਸੀਡੈਂਟ ਹੈ ਉਹ ਇਹ ਜਿਹੜਾ ਸਾਹਮਣੇ ਫਲਾਈਓਵਰ ਹੈ, ਰੇਲਵੇ ਓਵਰ ਬ੍ਰਿਜ ਹੈ, ਜਿਸ ਦੀ ਕਿ ਬਹੁਤ ਹੀ ਜ਼ਿਆਦਾ ਜਿਹੜੀ ਇਹ ਚੌੜਾਈ ਬੜੀ ਘੱਟ ਹੈ ਤੇ ਚਾਲਕ ਜਿਹੜੇ ਨੇ ਰਾਤ ਨੂੰ ਵੱਡੇ ਵੱਡੇ ਟਰੱਕ ਲੈ ਕੇ ਇਸ ਰਸਤੇ ਤੋਂ ਨਿਕਲਦੇ ਨੇ ਤੇ ਕਿਤੇ ਨਾ ਕਿਤੇ ਇਹ ਵੀ ਇੱਕ ਵੱਡਾ ਕਾਰਨ ਹੈ ਕਿ ਚੌੜਾਈ ਘੱਟ ਹੋਣ ਕਾਰਨ ਜਦੋਂ ਓਵਰਟੇਕ ਕਰਦੇ ਨੇ ਵੱਡੀਆਂ ਗੱਡੀਆਂ ਤਾਂ ਉਹ ਆਪਸ ਦੇ ਵਿੱਚ ਉਹਨਾਂ ਦਾ ਟਕਰਾਉਣ ਦਾ ਖਾਸਾ ਬਣਿਆ ਰਹਿੰਦਾ। ਤੇ ਤਸਵੀਰਾਂ ਅਸੀਂ ਫੇਰ ਤੋਂ ਆਪ ਨੂੰ ਦਿਖਾ ਦਿੰਦੇ ਹਾਂ ਇੱਥੇ ਦੀਆਂ ਕਿ ਕਿੰਨਾ ਇਹ ਭਿਆਨਕ ਹਾਦਸਾ ਰਿਹਾ। ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਹੁਣ ਤੱਕ ਜਿਹੜੀਆਂ ਵਾਇਰਲ ਹੋ ਰਹੀਆਂ ਤਸਵੀਰਾਂ ਨੇ, ਉਸ ਦੇ ਵਿੱਚ ਇਹ ਜਿਹੜਾ ਟਰੱਕ ਹੈ, ਇਸ ਦੀ ਅਗਰ ਅਸੀਂ ਗੱਲ ਕਰੀਏ ਤਾਂ ਇਸ ਦਾ ਜਿਹੜਾ ਚਾਲਕ ਸੀਗਾ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਔਰ ਇਸ ਨੂੰ ਕਟਰ ਦੇ ਨਾਲ ਗੱਡੀ ਨੂੰ ਕੱਟਿਆ ਗਿਆ, ਗੱਡੀ ਨੂੰ ਕੱਟ ਕੇ ਉਸ ਚਾਲਕ ਨੂੰ ਬਾਹਰ ਕੱਢਿਆ ਗਿਆ। ਤੇ ਇੱਕ ਜਿਹੜਾ ਟਰੱਕ ਕਿਹਾ ਜਾ ਰਿਹਾ ਕਿ ਉੱਪਰ ਫਲਾਈਓਵਰ ਦੇ ਉੱਤੇ ਖੜਾ ਹੈ, ਜਿਸ ਦੀਆਂ ਤਸਵੀਰਾਂ ਵੀ ਅਸੀਂ ਆਪ ਨਾਲ ਸਾਂਝੀਆਂ ਕਰਾਂਗੇ। ਇਹ ਦੂਜਾ ਟਰੱਕ ਹੈ ਜਿਹੜਾ ਫਲਾਈਓਵਰ ਦੇ ਉੱਪਰ ਹੀ ਖੜਾ ਹੈ, ਜਿਸ ਦੇ ਨਾਲ ਟਿੱਪਰ ਜਿਹੜਾ ਸੀਗਾ ਉਹ ਟਕਰਾਇਆ ਸੀਗਾ। ਉਹ ਤਸਵੀਰਾਂ ਅਸੀਂ ਆਪ ਨਾਲ ਸਾਂਝੀਆਂ ਕੀਤੀਆਂ ਨੇ ਕਿ ਟਿੱਪਰ ਦਾ ਜਿਹੜਾ ਚਾਲਕ ਸੀਗਾ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤੇ ਫਿਲਹਾਲ ਅਸੀਂ ਇਹ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਬਹੁਤ ਹੀ ਘੱਟ ਜਿਹੜੀ ਇੱਥੇ ਚੌੜਾਈ ਹੈ ਇਸ ਫਲਾਈਓਵਰ ਦੀ, ਔਰ ਇਸ ਫਲਾਈਓਵਰ ਤੇ ਰਾਤ ਜਾਂ ਤਾਂ ਗੱਡੀ ਇੱਕ ਦੂਜੇ ਨੂੰ ਓਵਰਟੇਕ ਕਰ ਰਹੀ ਸੀਗੀ, ਉਸ ਵੇਲੇ ਹਾਦਸਾ ਵਾਪਰਿਆ। ਤੇ ਤਸਵੀਰਾਂ ਜਿਹੜੀਆਂ ਨੇ ਉਹ ਬਿਆਨ ਕਰ ਰਹੀਆਂ ਨੇ ਕਿ ਹਾਦਸਾ ਬਹੁਤ ਹੀ ਜ਼ਿਆਦਾ ਭਿਆਨਕ ਸੀ।
ਮੇਰਾ ਨਾਮ ਉਮੇਸ਼ ਪ੍ਰਸਾਦ ਹੈ ਜੀ।
ਅੱਛਾ, ਕਿਵੇਂ ਹਾਦਸਾ ਹੋਇਆ ਤੇ ਤੁਸੀਂ ਟਰੱਕ ਚਲਾ ਰਹੇ ਸੀਗੇ ਜਿਹੜਾ ਲੱਕੜ ਵਾਲਾ?
ਲੱਕੜ ਦਾ ਟਰੱਕ ਚਲਾਉਂਦਾ ਸੀ ਮੈਂ।
ਕਿੱਥੋਂ ਆ ਰਹੇ ਸੀਗੇ ਤੁਸੀਂ?
ਮੈਂ ਰੋਪੜੋਂ ਆ ਰਿਹਾ ਸੀ।
ਰੋਪੜ ਤੋਂ ਆ ਰਹੇ ਸੀਗੇ। ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਇਹ?
ਹਾਂਜੀ। ਇਹ 3 ਕੁ ਵਜੇ ਦਾ ਟਾਈਮ ਸੀਗਾ ਜੀ।
ਨਾਂ ਕੀ ਦੱਸਿਆ? ਮਹੇਸ਼?
ਉਮੇਸ਼ ਪ੍ਰਸਾਦ।
ਉਮੇਸ਼ ਪ੍ਰਸਾਦ ਹੈ ਤੁਹਾਡਾ ਨਾਂ?
ਹਾਂਜੀ। ਹਾਂਜੀ।
ਤੇ ਕਿਵੇਂ ਇਹ ਹਾਦਸਾ ਹੋਇਆ? ਤੁਸੀਂ ਤਾਂ ਚਾਲਕ ਸੀਗੇ ਟਰੱਕ।
ਮੈਂ ਤਾਂ ਥੱਲੋਂ ਪੁਲ ਤੋਂ ਚੜ੍ਹ ਰਿਹਾ ਸੀਗਾ। ਟੀਪਰ ਵਾਲਾ ਰੋਂਗ ਸਾਈਡ ਆਇਆ, ਉੱਪਰੋਂ ਹੀ ਰੋਂਗ ਸਾਈਡ, ਸਪੀਡ ਓਵਰ ਸਪੀਡ ਨਾਲ ਆਇਆ। ਮੈਂ ਉਹਨੂੰ ਹੋਰਨ ਵੀ ਮਾਰਿਆ, ਲਾਈਟ ਵੀ ਮਾਰਿਆ, ਵੀ ਉਹਨੇ ਨਹੀਂ ਰੋਕਿਆ ਆ। ਉਹਨੇ ਰੋਂਗ ਸਾਈਡ ਆ ਕੇ ਨਹੀਂ ਬਚਾਅ ਹੋਇਆ ਅਤੇ ਮੈਂ ਪੁਲ ਵੱਲ ਨੂੰ ਵੀ ਕੀਤਾ ਆ ਅਤੇ ਆਪਣੇ ਬਚਾਅ ਲਈ, ਅਤੇ ਉਹਨੇ ਲਿਆ ਕੇ ਮਾਰਿਆ, ਮੇਰੇ ਸੋਚ ਵੀ ਲੱਗਾ, ਮੈਨੂੰ ਸੱਟਾਂ ਲੱਗੀਆਂ ਆ।
ਤੁਸੀਂ ਟਰੱਕ ਵਿੱਚ ਕਿੰਨੇ ਬੰਦੇ ਸੀਗੇ?
ਇਕੱਲਿਆ ਸੀ ਮੈਂ।
ਤੇ ਉੱਧਰ ਟਿੱਪਰ?
ਉੱਧਰ ਦੋ ਬੰਦੇ ਸੀ।
ਦੋ ਬੰਦੇ ਸੀਗੇ।
ਹਾਂਜੀ।
ਦੂਜਾ ਬੰਦਾ?
ਦੂਜਾ ਬੰਦਾ ਇੱਕ ਡੈੱਡ ਹੋ ਗਿਆ ਉਸੇ ਟਾਈਮ, ਇੱਕ ਬੰਦਾ ਬਚਿਆ ਹੈ ਕਨੈਕਟਰ।
ਤੇ ਫਿਰ ਉਹ ਗੱਡੀ ਉੱਤੋਂ ਕਿਵੇਂ ਉਤਾਰੀ ਗਈ ਫਿਰ ਪੁਲ ਤੋਂ?
ਪੁਲ ਤੋਂ ਫਿਰ ਮੈਂ ਹੋਸਪਿਟਲ ਆ ਗਿਆ ਸੀਗਾ। ਮੈਨੂੰ ਨਹੀਂ ਪਤਾ ਇਸ ਗੱਲ ਦਾ, ਹੋਸਪਿਟਲ ਆ ਗਿਆ ਸੀ।
ਤੁਸੀਂ ਦੇਖ ਲਿਆ ਸੀਗਾ ਕਿ ਟਿੱਪਰ ਦੇ ਵਿੱਚ ਜਿਹੜਾ ਚਾਲਕ ਹੈ ਉਹਦਾ ਡਰਾਈਵਰ
ਨਹੀਂ, ਮੈਂ ਦੇਖਿਆ ਨਹੀਂ, ਮੈਂ ਆਪਣੇ ਸਰੀਰ ਬਚਾਉਣ ਕਰਕੇ ਬੰਦੇ ਨੇ ਕੱਢਿਆ ਆ, ਬੰਦਿਆਂ ਆ ਕੇ ਇਕੱਠੇ ਹੋ ਕੇ ਮੈਨੂੰ ਹੋਸਪਿਟਲ ਲਿਆਏ ਆ।
ਤੇ ਤੁਹਾਨੂੰ ਬਾਅਦ 'ਚ ਪਤਾ ਲੱਗਿਆ ਵੀ ਡਰਾਈਵਰ ਦੀ ਮੌਤ ਹੋ ਗਈ?
ਹਾਂਜੀ, ਬਾਅਦ 'ਚੋਂ ਪਤਾ ਲੱਗਾ।
ਅੱਛਾ, ਕਿੰਨੇ ਕੁ ਵਜੇ ਦਾ ਟਾਈਮ ਸੀਗਾ ਇਹ?
ਇਹ 3 ਕੁ ਵਜੇ ਦਾ ਟਾਈਮ ਸੀਗਾ ਜੀ।
ਲੱਕੜ ਲੈ ਕੇ ਕਿੱਥੇ, ਯਮੁਨਾ ਨਗਰ?
ਯਮੁਨਾ ਨਗਰ ਚੱਲੇ ਸੀ।
ਯਮੁਨਾ ਨਗਰ ਜਾਂਦੀ ਹੈ ਲੱਕੜ ਇਹ।
ਹਾਂਜੀ।
ਤੇ ਹੋਰ ਕੋਈ ਉੱਥੇ ਉਸ ਵੇਲੇ ਕੋਈ ਐਦਾਂ ਦਾ ਕੋਈ ਮੋਟਰਸਾਈਕਲ ਜਾ ਰਿਹਾ
ਨਹੀਂ, ਕੁਛ ਨਹੀਂ ਸੀ, ਕੁਛ ਨਹੀਂ।
ਕੁਰਾਲੀ ਤੋਂ ਅਜੇ ਰਾਠੌਰ, daily post punjabi.